ਪੰਜਾਬ ਦੇ ਵਿੱਚ ਲਾਲ ਬੱਤੀ ਕਲਚਰ ਖਤਮ। ਕਾਂਗਰਸ ਸਰਕਾਰ ਬਣਨ ਤੋਂ ਬਾਅਦ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਲਿਆ ਗਿਆ ਅਹਿਮ ਫੈਸਲਾ। ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀ ਨਹੀਂ ਲਾਉਣਗੇ ਆਪਣੀਆਂ ਗੱਡੀਆਂ ਦੇ ਉੱਤੇ ਲਾਲ ਬੱਤੀ, ਨਾ ਹੀ ਰੱਖਣਗੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ। ਨਸ਼ੇ ਦੀ ਸਮੱਸਿਆ ਦੇ ਉੱਤੇ ਠੱਲ ਪਾਉਣ ਦੇ ਲਈ ਐਡੀਸ਼ਨਲ ਡੀਜੀ ਹਰਪ੍ਰੀਤ ਸੰਧੂ ਦੀ ਅਗਵਾਈ ਦੇ ਵਿੱਚ ਐਸਟੀਐਫ ਦਾ ਗਠਨ।
ਮੇਰੇ ਦਿਲ ਦੇ ਕਰੀਬ ਸੀ ਕਿ ਲਾਲ ਬੱਤੀ ਵਾਲਾ ਕਲਚਰ ਪੰਜਾਬ ਚੋਂ ਖਤਮ ਹੋ ਗਿਆ ਹੈ। ਫਾਊਂਡੇਸ਼ਨ ਸਟੋਨ ਜਿਹੜਾ ਨਿਉ ਪੱਥਰ ਮਿਨਿਸਟਰ ਤੇ ਸੀ ਚੀਫ, ਉਹ ਵੀ ਖਤਮ ਹੋ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ 50 ਨਵੇਂ ਡਿਗਰੀ ਕਾਲਜ ਖੋਲੇ ਜਾ ਰਹੇ ਹੈ, ਦੋ ਨਵੇਂ ਸੈਨਿਕ ਸਕੂਲ ਖੋਲੇ ਜਾ ਰਹੇ ਹੈ। ਗਵਰਨਮੈਂਟ ਆਫ ਇੰਡੀਆ ਨੂੰ ਲਿਖਿਆ, ਇੱਕ ਬੜੇ ਬਹਾਦਰ ਅਫਸਰ ਨੇ ਪੰਜਾਬ ਪੁਲਿਸ ਦੇ, ਇੰਡੀਅਨ ਪੁਲਿਸ ਸਰਵਿਸ ਦੇ, ਮਿਸਟਰ ਹਰਪ੍ਰੀਤ ਸਿੱਧੂ, ਉਹਨਾਂ ਦੀ ਜ਼ੇਰੇ ਕਿਆਦਤ ਇਹ ਟਾਸਕ ਫੋਰਸ ਬਣੀ ਹੈ ਔਰ ਉਹਨਾਂ ਦਾ ਦਫ਼ਤਰ ਸੀਐਮ ਦੇ ਦਫ਼ਤਰ ਦੇ ਅੰਦਰ ਹੋਏਗਾ ਔਰ ਇਹ day to day, hour to hour monitor ਹੋਏਗਾ। ਮੈਂ ਪੂਰੀ ਉਮੀਦ ਹੈ ਕਿ ਪੰਜਾਬ में ड्रग्स की प्रॉब्लम जो है ਇੱਕ ਮਹੀਨੇ ਦੇ ਵਿੱਚ ਖਤਮ ਹੋ।
ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਈ ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ। ਹੁਣ ਕਿਸੇ ਵੀ ਕਿਸਾਨ ਦੀ ਜ਼ਮੀਨ ਨਹੀਂ ਕੀਤੀ ਜਾਵੇਗੀ ਕੁਰਕ। ਕਰਜ਼ਿਆਂ ਦੇ ਨਿਪਟਾਰੇ ਲਈ 60 ਦਿਨਾਂ ਦੇ ਅੰਦਰ ਰਣਨੀਤੀ ਬਣਾਈ ਜਾਵੇਗੀ। ਨਵੀਂ ਟਰਾਂਸਪੋਰਟ ਪਾਲਿਸੀ ਦੇ ਤਹਿਤ ਡੀਟੀਓ ਖਤਮ, ਹੁਣ ਐਸਡੀਐਮ ਵੇਖਣਗੇ ਕੰਮ। ਐਕਸਾਈਜ਼ ਪਾਲਿਸੀ ਦੇ ਤਹਿਤ ਅਗਲੇ 5 ਸਾਲਾਂ ਵਿੱਚ 50% ਸ਼ਰਾਬ ਦੇ ਠੇਕੇ ਕੀਤੇ ਜਾਣਗੇ ਬੰਦ। ਮਹਿਲਾਵਾਂ ਨੂੰ ਨੌਕਰੀਆਂ ਦੇ ਵਿੱਚ 33% ਤੇ ਇਲੈਕਸ਼ਨਾਂ ਦੇ ਵਿੱਚ 50% ਰਾਖਵਾਂਕਰਨ। 24 ਮਾਰਚ ਤੋਂ 27 ਮਾਰਚ ਤੱਕ ਸੱਦਿਆ ਗਿਆ ਪੰਜਾਬ ਵਿਧਾਨ ਸਭਾ ਦਾ ਇਜਲਾਸ।
किसान के कर्जे के लिए एक स्पेशल कैबिनेट की सब कमेटी बना दी गई है। अगले 60 दिन में उन्होंने कैबिनेट को प्रेजेंटेशन देनी है, एग्रीकल्चर डेट कितनी है, इसको कैसे वेव ऑफ करना है। ये फैसला किया है कि आज के बाद किसान की ज़मीन कोई भी लेंडिंग एजेंसी, चाहे वो बैंक्स हैं, चाहे कोऑपरेटिव बैंक्स हैं, उसकी नीलामी नहीं कर पाएंगे। They will not be able to auction off the land of the kisan.
Railway ਅਤੇ ਕਿਸਾਨ ਦੀ ਲੜਾਈ ਦੇ ਵਿੱਚ ਅਦਾਲਤ ਦਾ ਅਹਿਮ ਫੈਸਲਾ। ਲੁਧਿਆਣਾ ਕੋਰਟ ਨੇ ਭਾਰਤੀ ਰੇਲਵੇ ਨੂੰ 7 ਅਪ੍ਰੈਲ ਤੱਕ 75 ਲੱਖ ਰੁਪਏ ਜਮ੍ਹਾਂ ਕਰਵਾਉਣ ਦੇ ਦਿੱਤੇ ਹੁਕਮ। ਲੁਧਿਆਣਾ ਦੇ ਕਿਸਾਨ ਸੰਪੂਰਨ ਸਿੰਘ ਨੇ ਰੇਲਵੇ ਤੋਂ 1 ਕਰੋੜ ਰੁਪਏ ਤੋਂ ਵੱਧ ਦਾ ਮੰਗਿਆ ਸੀ ਮੁਆਵਜ਼ਾ, ਪਰ ਜ਼ਮੀਨ ਅਕਵਾਇਰ ਵੇਲੇ ਮਿਲੇ ਸੀ ਸਿਰਫ 25 ਲੱਖ ਰੁਪਏ। ਪਿਛਲੀ ਸੁਣਵਾਈ ਦੇ ਵਿੱਚ ਕੋਰਟ ਨੇ ਕਿਸਾਨ ਨੂੰ ਸ਼ਤਾਬਦੀ ਐਕਸਪ੍ਰੈਸ ਅਤੇ ਲੁਧਿਆਣਾ ਦੇ ਸਟੇਸ਼ਨ ਮਾਸਟਰ ਦਾ ਦਫ਼ਤਰ ਦਿੱਤੇ ਜਾਣ ਦੇ ਹੁਕਮ ਸੁਣਾਏ ਸੀ।
माननीय जसपाल वर्मा एडिशनल सेशन जज जी की अदालत ने दोनों तरफ की दलीलें सुनते हुए हमारी जो एप्लीकेशन सेल प्रोसीड की है, वो 7 अप्रैल तक पेंडिंग रख ली है और 7 अप्रैल को आर्डर करने के लिए उन्होंने कहा है।
ਇਹ 2007 ਦੇ ਵਿੱਚ ਰਿਕਵੇਅਰ ਹੋਈ ਸੀਗੀ। 2009 ਦੇ ਵਿੱਚ ਸਾਨੂੰ ਪੇਮੈਂਟ ਮਿਲੀ ਸੀਗੀ 25 ਲੱਖ ਰੁਪਈਆ। ਉਹ ਤੋਂ ਬਾਅਦ ਵਿੱਚ ਕੁਝ ਵੀ ਨਹੀਂ ਦਿੱਤਾ।
कि ये जो पैसा है संपूर्ण सिंह का, हालांकि उसने 1 करोड़ रुपए से ऊपर क्लेम किया हुआ है, लेकिन जो हमारी कैलकुलेशन सबमिट करी है हमारे एसडीएम पायल ने और लैंड एक्विजिशन कलेक्टर है, उसके मुताबिक 70 लाख रुपए की अमाउंट है और हमने अदालत से <clears throat> 3 हफ्ते का टाइम लिया है। हम 3 हफ्ते में ये जो पैसे हैं, जो लैंड एक्वायर हुई है, उसके हम जमा करा दें।
ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸੋਨੇ ਦੇ ਪੱਤਰਿਆਂ ਦੀ ਸਫਾਈ ਦੀ ਸੇਵਾ ਜਾਰੀ। ਇੰਗਲੈਂਡ ਤੋਂ ਆਇਆ ਜਥਾ ਕਾਰ ਸੇਵਾ ਦੇ ਵਿੱਚ ਜੁਟਿਆ। ਦਰਬਾਰ ਸਾਹਿਬ ਵਿਖੇ ਸੋਨੇ ਦੀ ਚਮਕ ਬਰਕਰਾਰ ਰੱਖਣ ਦੇ ਲਈ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਕੀਤੀ ਜਾਂਦੀ ਹੈ ਸੇਵਾ। ਪ੍ਰਦੂਸ਼ਣ ਦੇ ਕਾਰਨ ਸੋਨੇ ਦੀ ਚਮਕ ਫਿੱਕੀ ਹੋਣ ਦੇ ਉੱਤੇ ਸਾਲ 1999 ਤੋਂ ਕੀਤਾ ਜਾ ਰਿਹਾ ਉਪਰਾਲਾ।
ਨਾਨਕ ਨਿਸ਼ਕਾਮ ਸੇਵਕ ਬਰਮਿੰਘਮ ਨੂੰ ਇਹ ਸੇਵਾ ਸੌਂਪੀ ਗਈ ਹੈ ਕਿ ਉਹ ਸੱਚਖੰਡ ਦੀ ਬਾਹਰੀ ਸਾਈਡ, ਬਾਹਰੀ ਪਿਰਤ ਜਿਹੜੀ ਸੋਨੇ ਦੀ ਜਿੱਥੇ ਲੱਗੀ ਹੋਈ ਹੈ, ਉਸ ਦੀ ਧੁਆਈ ਦੀ ਸੇਵਾ ਹੋਣੀ ਹੈ ਔਰ ਇਸ ਤੇ ਕੋਈ ਕੈਮੀਕਲ ਨਹੀਂ ਵਰਤਿਆ ਜਾਣਾ। ਇਸ ਨੂੰ ਬਿਲਕੁਲ ਰੀਠੇ ਦੇ ਪਾਣੀ ਦੇ ਨਾਲ ਕਰਕੇ ਇਹਦੀ ਸ਼ੁੱਧਤਾ ਕੀਤੀ ਜਾਣੀ ਹੈ, ਚਾਹੇ ਇੱਕ ਵਾਰ ਕਰਨੀ ਪਏ ਜਾਂ ਦੋ ਵਾਰ ਕਰਨੀ ਪਏ, ਔਰ ਜੋ ਬਾਹਰੀ ਸਾਈਡਾਂ ਹਨ ਉਹਨਾਂ ਤੋਂ ਹੀ ਤਕਰੀਬਨ ਇਹਦੀ ਸੇਵਾ ਕੀਤੀ ਜਾਵੇਗੀ।
ਪਹਿਲਾਂ ਗੁੰਮਟ ਤੋਂ ਜਿਹੜਾ ਕਲਸ ਹੈ, ਕਲਸ ਤੋਂ ਸੇਵਾ ਸ਼ੁਰੂ ਕੀਤੀ ਗਈ। ਅੱਜ ਤਕਰੀਬਨ ਜਿਹੜੀ ਗੁੰਮਦ ਹੈ, ਇਸੀ ਸੇਵਾ ਸੰਪੂਰਨ ਹੋ ਗਈ ਅੱਜ। ਫਿਰ ਕੱਲ੍ਹ ਨੂੰ ਫਿਰ ਬਾਕੀ ਜੋ ਸੇਵਾ ਹੈਗੀ ਉਹ ਆਰੰਭ ਹੋਏਗੀ।
ਰਾਂਚੀ ਟੈਸਟ ਦੀ ਪਹਿਲੀ ਇਨਿੰਗ ਦੇ ਵਿੱਚ ਭਾਰਤੀ ਟੀਮ ਨੇ 6 ਵਿਕਟਾਂ ਗੁਆ ਕੇ ਬਣਾਈਆਂ 360 ਦੌੜਾਂ। ਚਿਤੇਸ਼ਵਰ ਪੁਜਾਰਾ 130 ਦੌੜਾਂ ਦੇ ਉੱਤੇ ਨਾਬਾਦ। ਮੁਰਲੀ ਵਿਜੇ ਤੇ ਲੋਕੇਸ਼ ਰਾਹੁਲ ਨੇ ਜੜੇ ਅਰਧ ਸੈਂਕੜੇ। ਵਿਰਾਟ ਕੋਹਲੀ ਨੇ ਫਿਰ ਕੀਤਾ ਨਿਰਾਸ਼। ਆਸਟ੍ਰੇਲੀਆ ਨੇ ਬਣਾਈਆਂ ਸਨ 451 ਦੌੜਾਂ।